ਆ ਉਧਰ ਹਾਂ। ਲੋ ਬਾਬਿਓ, ਲੰਗਰ ਪਕਾਉਂਦੀਆਂ ਬੀਬੀਆਂ ਭੈਣਾਂ ਨੂੰ ਦੇਖੋ, ਸਾਡੇ ਵਿਹੜੇ ਦੀਆਂ ਤਾਈਆਂ ਭਾਬੀਆਂ ਲੰਗਰ ਪਕਾ ਰਹੀਆਂ ਭੈਣਾਂ। ਦੇਖੋ ਜੀ ਰਮਦਾਸ ਭਗਤ ਚ। ਲੈ ਬਾਬੇ, ਆਪਣੇ ਭਰਾ ਖੜੇ ਹੋਏ ਸਾਰੇ ਇਧਰ ਮੀਤੇ ਹੋਰੇ ਤੇ ਸਾਂਝ ਆਉਂਦਾ ਗਾ। ਇਧਰ ਆ ਚੁੱਕੇ ਨੇ ਪੀਟੀ ਪੀਟੀ ਸਿੰਘ ਖਾਲਸਾ।
ਬਾਬਾ ਜਾਕੀ ਓਏ।
ਦੇਖੋ ਜੀ, ਬਹੁਤ ਵੱਡੇ ਖਾਲਸੇ ਆਪਣੇ ਪੀਟੀ ਸਿੰਘ, ਜੋ ਕਿ ਮੈਂਬਰ ਵੀ ਰਹਿ ਚੁੱਕੇ ਨੇ। ਉਹ ਬੈਠਾ ਕਾਕਾ ਪੈਂਚਰ ਵਾਲਾ। ਲੈ ਬਾਬਿਓ, ਸੱਤੀ ਸੱਤੀ ਸਿੰਘ ਵਕੀਲ। ਲੈ ਬਾਬਿਓ, ਆਪਾਂ ਮਿਲੇ ਕਮੇਟੀ ਕਮੇਟੀ ਮੈਂਬਰ ਨੂੰ। ਦੇਖੋ ਜੀ, ਭੱਜ ਰਹੇ ਕਮੇਟੀ ਮੈਂਬਰ। ਇਧਰ ਆ ਗਿਆ ਬਿੱਟੂ ਮਿਸਤਰੀ। ਲੈ ਬਾਬਿਓ, ਦੇਖੋ ਜੀ।
ਸੁਖਬੀਰ ਬਾਦਲ ਜੀ ਪਹੁੰਚ ਚੁੱਕੇ ਨੇ ਸਾਡੇ ਵਿਚਕਾਰ। ਬਾਦਲ ਸਾਹਿਬ, ਸਤਿ ਸ਼੍ਰੀ ਅਕਾਲ। ਦੋਨੇ ਪਿਓ ਪੁੱਤ ਖਾਈ ਜਾਂਦੇ ਆ ਜੀ, ਦੇਖੋ।
ਕਹਿੰਦੇ ਤਾਂ ਅੱਜ ਕਿਵੇਂ ਇਹਨੂੰ ਕਦੇ
ਦੋਨੇ ਪਿਓ ਪੁੱਤ ਖਾਈ ਜਾਂਦੇ ਜੀ, ਚਾਹ ਪੀ ਜਾਂਦੇ, ਖਾਈ ਜਾਂਦੇ।
ਹੋਰ ਕਹਿੰਦੇ ਤਾਂ ਅੱਜ ਕਿਵੇਂ ਕਦੇ।
ਕਿਵੇਂ ਤਾਂ? ਸਤਿ ਸ਼੍ਰੀ ਅਕਾਲ।
ਵਲੌਗ ਬਣਾ, ਵਲੌਗ ਨਾਲ ਨਿਭਾਈ ਹੈ ਜੀ।
ਯੋਗਦਾਨ ਬੜਾ ਵੱਡਾ ਹੈਗਾ ਇਹਦਾ ਜੀ ਭੰਡਿਆਰੇ 'ਚ, ਬਾਬੇ ਰਵਿਦਾਸ ਦੇ ਮੰਦਿਰ ਵਿੱਚ ਬਹੁਤ ਵੱਡਾ ਯੋਗਦਾਨ ਹੈ ਜੀ। ਤੇ ਇਹ ਆਪਣੇ ਬਹੁਤ ਵੱਡੇ ਵਪਾਰੀ ਨੇ ਜੀ, ਆਲ ਵਰਲਡ ਦੇ ਵਪਾਰੀ ਨੇ। ਆਲ ਵਰਲਡ ਦੀਆਂ ਪਾਕਿਸਤਾਨ ਤੋਂ ਲਿਆ ਕੇ ਮੈਸਾਂ, ਕੱਟੀਆਂ, ਗਾਈਆਂ ਸਾਰੀਆਂ ਵੇਚਦੇ ਨੇ ਜੀ। ਆਲ ਵਰਲਡ ਦੇ ਕੰਮ ਕਰਦੇ ਨੇ ਇਹ, ਹਨਾ ਜੀ? ਆਲ ਵਰਲਡ ਦੇ ਕੰਮ ਆ ਜੀ ਆਪਣਾ, ਆਲ ਵਰਲਡ ਦੇ ਜੀ। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ, ਕਿਸੇ ਨੇ ਵੀ ਮੈਸ ਲੈਣੀ ਹੋਵੇ, ਵਿਕਾਉਣੀ ਹੋਵੇ ਤਾਂ ਪਿੰਡ ਲੱਲੂਆਣਾ, ਨਾਮ ਮਿੱਠੂ ਵਪਾਰੀ, ਚੌਂਕ ਚੌਂਕ ਕੋਲੇ ਘਰ, ਮੰਦਿਰ ਰਵਿਦਾਸ ਦੇ ਨਾਲ ਘਰ ਹੈ ਇਹਦਾ ਜੀ। ਸੰਪਰਕ ਕਰੋ ਜੀ ਸਾਰੇ ਜਣੇ, ਧੰਨਵਾਦ।
ਕਾਕਾ ਪੈਂਚਰ ਵਾਲਾ ਤੇ ਪੀਟੀ ਦੇ ਪੀਟੀ ਆ ਗਈ ਜੀ, ਪੀਟੀ।
ਅਜੇ ਤਾਂ ਬਣਾਈ ਜਾਂਦਾ।
ਲੈ ਕਰੀ ਜਾਂਦਾ, ਕਰੀ ਜਾਂਦਾ।
ਬਾਬਾ ਜੀ ਆ ਗਏ ਸਾਡੇ ਨਵੇਂ। ਇੱਕ ਚਾਚਾ ਨੂੰ ਪਾਣੀ ਭਰੀ ਜਾਂਦਾ ਦੇਖੋ।
ਆਹ ਦੇਖੋ ਸੁਖਬੀਰ ਬਾਦਲ ਦਾ ਪੀਏ।
ਇਹ ਪਾਣੀ ਭਰੀ ਜਾਂਦਾ।
ਆਹ ਬੰਦੇ ਨੇ ਜੀ ਆਲ ਵਰਲਡ ਦੇ ਟਾਇਰਾਂ ਦੇ ਪੈਂਚਰ ਲਾ ਕੇ ਜਾ ਬੈਠੇ ਨੇ। ਦੇਖੋ ਜੀ, ਸਾਰਾ ਕੁਝ ਸਮਾਪਤ ਕਰਕੇ ਜੀ। ਪਾਕਿਸਤਾਨ ਦੇ ਵੀ ਇਹ ਇਹ ਤੋਂ ਪੈਂਚਰ ਲਵਾਉਂਦੇ ਰਹੇ ਆ, ਪਾਕਿਸਤਾਨ ਦੇ ਲੋਕ ਇਹਨਾਂ ਤੋਂ ਪੈਂਚਰ ਲਵਾਉਂਦੇ ਰਹੇ ਨੇ ਜੀ।
ਲੰਗਰ ਦੀ ਪੂਰੀ ਤਿਆਰੀ ਆ, ਲੰਗਰ ਬਾਬੇ ਉਹ ਬਣਿਆ ਪਿਆ ਦੇਖੋ ਜੀ।
ਕੋਲੇ ਹੋ ਜਾਣਾ।
ਲੱਗ ਰਹੀਆਂ ਨੇ ਭੈਣਾਂ ਬੀਬੀਆਂ ਲੱਗ ਰਹੀਆਂ ਜੀ ਦੇਖੋ।
ਬਹੁਤ ਵੱਡਾ ਦੇਖੋ ਜੀ।
ਸਾਰਿਆਂ ਦੀ।
ਇੱਧਰ ਨੌਜਵਾਨ ਖੜੇ ਨੇ ਜੀ। ਬਾਬਾ ਰਮਦਾਸ ਭਗਤ ਮੰਦਿਰ, ਪਿੰਡ ਕੋਟ ਲੱਲੂ। ਅੱਜ ਸਾਡੇ ਪਿੰਡ ਭੋਗ ਪੈ ਰਿਹਾ ਜੀ ਬਾਬਾ ਰਮਦਾਸ ਭਗਤ ਦਾ ਜਨਮ ਦਿਹਾੜੇ ਦੀਆਂ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਆਹ ਸੁਖਬੀਰ ਬਾਦਲ ਦਾ ਪੀਏ ਆ, ਆ ਖੜਾ ਹਨਾ ਜੀ, ਸੁਖਬੀਰ ਬਾਦਲ ਦੇ ਪੀਏ ਖੜੇ ਨੇ ਜੀ ਨਾਲ ਸਾਡੇ। ਬਹੁਤ ਵੱਡਾ ਯੋਗਦਾਨ ਆ ਜੀ ਅੱਜ ਸਾਡੇ ਵਿੱਚ ਵਿਚਕਾਰ ਖੜੇ ਨੇ ਜੀ। ਉਧਰ ਕਮੇਟੀ ਮੈਂਬਰ ਖੜੇ ਨੇ ਜੀ ਦੋ
ਅੱਗੇ ਉੱਥੇ ਵਗ ਚਲੋ, ਉੱਥੇ ਵਗ ਚਲੋ,
ਮੇਨ। ਆਹ ਦੇਖੋ ਜੀ, ਚਮਚਿਆਂ ਦੀ ਗਿਣਤੀ ਕਰਦੇ ਹੋਏ ਜੀ।
ਚਲੋ।
ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਸਰਪੰਚ ਸਾਹਿਬ।
ਪਿੰਡ ਕੋਟ ਲੱਲੂ ਦੇ ਸਰਪੰਚ ਸਾਹਿਬ ਆਪਣੇ ਵਿਚਕਾਰ, ਸੀਰਾ ਮੈਂਬਰ, ਰਾਜੂ ਮੈਂਬਰ, ਇੱਧਰ ਰਵਿਦਾਸ ਮੰਦਿਰ ਕਮੇਟੀ ਪ੍ਰਧਾਨ ਪਹੁੰਚ ਚੁੱਕੇ ਨੇ।
ਬਹੁਤ ਵੱਡਾ ਯੋਗਦਾਨ ਹੈ ਰਾਮ ਦਾ, ਅੱਜ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਰਾਮ, ਪਿੰਡ ਕੋਟ ਲੱਲੂ।
ਸਰਕਾਰ ਜੀ ਪਹੁੰਚ ਚੁੱਕੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਆਹ ਵੀਡੀਓ ਬਣਾਉਣੇ ਮੰਦਿਰ ਦੀ ਯਾਰ ਇਹਦੀ। ਫਿਰ ਫਿਰ ਫੋਰਮੈਨ ਸਾਹਿਬ, ਫੋਰਮੈਨ ਸਾਹਿਬ ਜਾਂਦੇ ਹੋਏ ਸਾਡੇ ਜਾਂਦੇ ਹੋਏ ਸੇਵਾਦਾਰ ਜੀ ਤਿਆਰੀ ਚ ਨੇ ਪੂਰੀ ਜੀ। ਇੱਧਰ ਝਾਕੋ ਜੀ, ਸਮਾਈਲ ਕਰੋ। Very good. Pradeep
Doctor ਆ ਗਿਆ।
main head ਜੀ ਮੰਦਿਰ ਦੇ ਸਾਡੇ ਕਮੇਟੀ ਪ੍ਰਧਾਨ ਜਾਂਦੇ ਹੋਏ। ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਾਡੇ ਵਿਚਕਾਰ ਸੁਖਬੀਰ ਬਾਦਲ ਦੇ ਪੀਏ ਪਹੁੰਚ ਚੁੱਕੇ ਨੇ। ਕੱਲ ਕਿਵੇਂ ਹੋ ਗਿਆ ਜੀ ਵਿਆਹ ਉਹਨਾਂ ਦਾ? ਵਧੀਆ ਹੋ ਗਿਆ? ਵਧੀਆ ਜੀ। ਇਕੱਠ ਕਿੰਨਾ ਕੁ ਜੀ? ਸਾਰੇ ਵੱਡੇ ਵੱਡੇ ਲੀਡਰ ਆਏ ਹੋਣਗੇ। ਵਧੀਆ ਪ੍ਰੋਗਰਾਮ ਹੋਇਆ ਸਾਰਾ। ਬਹੁਤ ਵਧੀਆ। ਕੱਲ ਪਹੁੰਚੇ ਨੇ, ਵਿਆਹ ਹੋਇਆ ਜੀ ਇਹਦਾ, ਵਿਆਹ 'ਚ ਗਏ ਸੀਗੇ। ਸੁਖਬੀਰ ਬਾਦਲ ਦੇ ਮੁੱਖ ਖਾਸ ਬੰਦੇ ਨੇ ਇਹ। ਕਮੇਟੀ ਪ੍ਰਧਾਨ ਆਉਂਦੇ ਹੋਏ ਜੀ।
ਸੰਗਤਾਂ ਵੱਲੋਂ
ਸਾਡੇ ਸੇਵਾਦਾਰ ਮਲਕੀਤ ਸਿੰਘ, ਗੁਰਵਿੰਦਰ ਸਿੰਘ, ਬਹੁਤ ਵੱਡਾ ਯੋਗਦਾਨ ਜੀ ਇਹਨਾਂ ਦਾ। ਤੇ
ਛੱਤ ਦੀ ਉਸਾਰੀ ਕੀਤੀ ਜਾ ਰਹੀ ਹੈ।
ਸਾਡੇ ਪੁਰਾਣੇ ਲੀਡਰ ਤਾਇਆ ਜੀ ਖੜੇ ਹੋਏ, ਇਹਨਾਂ ਨੇ ਆਲ ਵਰਲਡ ਦੀਆਂ ਕੋਠੀਆਂ ਪਾਤੀਆਂ ਜੀ। ਪਾਕਿਸਤਾਨ ਵੀ ਇਹਨਾਂ ਦੇ, ਪਾਕਿਸਤਾਨ ਜਾ ਕੇ ਇਹਨਾਂ ਨੇ ਬਹੁਤ ਵੱਡਾ ਕੰਮ ਕਰਿਆ ਜੀ। ਜਿਹੜੇ ਉੱਥੇ ਹਵੇਲੀਆਂ ਬਣੀਆਂ ਹੋਈਆਂ ਜੀ, ਇਹਨਾਂ ਦੀ ਬਦੌਲਤ ਬਣੀਆਂ ਹੋਈਆਂ ਨੇ ਜੀ।
ਗਿਆਰਾਂ ਸੌ ਰੁਪਏ ਮਿੱਠੂ ਸਿੰਘ।
ਤੇ ਆਪਣੇ ਸੇਵਾਦਾਰ ਹੈਪੀ ਹੋਰੇ ਭਰਾ ਸਾਰੇ ਖੜੇ ਹੋਏ। ਹੋਰ ਹੈਪੀ ਠੀਕ ਆ?
ਠੀਕ ਠੀਕ ਨੋਟ।
ਵਧੀਆ। ਕਿਉਂ ਸਾਂਝ ਸੈੱਟ ਆ? ਸੈੱਟ ਆ ਪ੍ਰੋਗਰਾਮ? ਚਲੋ ਵਧੀਆ ਵਧੀਆ। ਹੈਪੀ, ਹੈਪੀ ਕਿਵੇਂ ਆ? ਆ ਸੁਖਬੀਰ ਬਾਦਲ ਨੂੰ ਸੀਗਾ ਜੀ। ਸਾਡੇ ਵਿਚਕਾਰ ਸੁਖਬੀਰ ਬਾਦਲ ਜੀ ਪਹੁੰਚ ਚੁੱਕੇ ਨੇ। ਸਤਿ ਸ਼੍ਰੀ ਅਕਾਲ ਮਜੀਠੀਆ ਜੀ। ਫਿਰ ਜੀ ਅੱਜ ਸਾਡਾ ਭਾਗਾਂ ਵਾਲਾ ਦਿਨ ਆ ਸਾਡੇ ਵਿੱਚ, ਸਾਡੇ ਵਿਚਕਾਰ ਮਜੀਠੀਆ ਜੀ ਖੜੇ ਹੋਏ।
ਸਿੰਘ ਸੁਪੁੱਤਰ ਭਾਈ
ਆਲ ਵਰਲਡ ਦੀਆਂ ਚੀਜ਼ਾਂ ਕਰਨ ਵਾਲੇ।
ਆਲ ਵਰਲਡ ਦੀਆਂ ਟੂਟੀਆਂ ਫਿੱਟ ਕਰਦੇ ਨੇ ਤੇ ਕੋਠੀਆਂ ਪਾਈਆਂ ਤੇ
ਹਾਂ, ਇਹ ਬੰਦਾ ਜੀ ਪਲੰਬਰ ਆ ਜੀ, ਟੂਟੀਆਂ ਦਾ ਕੰਮ ਕਰਦਾ ਜੀ। ਇਹਨਾਂ ਨੇ ਕੋਈ ਵੀ ਇਹੋ ਜਿਹੀ ਕੰਟਰੀ ਨਹੀਂ ਛੱਡੀ ਜਿੱਥੇ ਕੰਮ ਕਰਿਆ ਹੋਵੇ ਜੀ। ਸਾਰੇ ਆਲ ਵਰਲਡ 'ਚ, ਕੈਨੇਡਾ, ਅਮਰੀਕਾ, ਟੂਟੀਆਂ ਇਹਨਾਂ ਦਾ ਚੱਲਦੀਆਂ ਨੇ ਜੀ। ਇਹ ਬਹੁਤ ਵੱਡੇ ਸਾਡੇ ਮਾਨਸਾ ਜ਼ਿਲ੍ਹੇ ਦੇ ਪਿੰਡ ਲੱਲੂਆਣੇ ਦੇ ਪਲੰਬਰ ਵੱਜੇ ਜਾਂਦੇ ਨੇ ਜੀ। ਤੇ ਹਨਾ ਬਾਈ ਜੀ?
ਹਾਂਜੀ ਬਾਈ ਜੀ।
ਹਾਂਜੀ, ਬਹੁਤ ਵੱਡੇ ਪਲੰਬਰ ਨੇ ਜੀ ਇਹ। ਕਿੰਨਾ ਕੁ ਕੰਮ ਕਰਦਾ ਸੀ ਜੀ ਆਲ ਵਰਲਡ ਜੀ?
ਬਹੁਤ ਕੰਮ ਕਰਦਾ ਜੀ, ਬਹੁਤ।
ਇਹ ਜੀ ਛੋਟੀ ਉਮਰ 'ਚ ਹੀ ਲੱਗ ਗਏ ਸੀਗੇ, ਜਦੋਂ ਦਸ ਕੁ ਸਾਲਾਂ ਦੇ ਹੁੰਦੇ ਸੀਗੇ, ਤੇ ਅੱਜ ਇਹਨਾਂ ਨੇ ਆਪ ਦਾ ਮਕਾਨ। ਆਹ ਇੱਕ ਮੁੰਡਾ ਜੀ ਸੈਫੀ ਆਪਣਾ, ਇਹ ਜੋੜੀਆਂ ਦਾ ਕੰਮ ਕਰਦਾ ਜੀ। ਸੈਫੀ ਬਾਈ, ਇਹ ਜੋੜੀਆਂ ਦਾ ਕੰਮ ਕਰਦਾ?
ਇਹ ਬਹੁਤ ਵਧੀਆ
ਬਹੁਤ ਵਧੀਆ ਕੰਮ ਕਰਦਾ ਜੀ ਇਹ।
ਸਾਰੀ ਕਰ ਲੈਂਦਾ ਇਹ।
ਸਾਰੀ ਕਰ ਲੈਂਦਾ ਜੀ। ਅੱਛਾ,
ਬਿਜਲੀ ਦਾ।
ਅੱਛਾ, ਸਾਰੇ ਕੰਮ ਕਰਦਾ ਗਾ? ਫੇਰ ਤਾਂ ਸਾਰੀ ਕਰਦਾ ਜੀ। ਫਿਰ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਜਸਵਿੰਦਰ ਸਿੰਘ ਭੂਤ।
ਜੱਗੀ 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 ਉਹ ਭੂਤ ਸਾਹਿਬ, ਭੂਤ।
ਆ ਜਾਓ, ਜਸਵਿੰਦਰ ਸਿੰਘ ਪਹੁੰਚ ਚੁੱਕੇ ਨੇ ਜੀ ਆਪਣੇ ਚ। ਕਹੋ ਜਸਵਿੰਦਰ।
ਸਿੰਘ ਗਿਆਰਾਂ ਸੌ ਰੁਪਏ ਜਸਵਿੰਦਰ ਸਿੰਘ ਸੁਪੁੱਤਰ ਭਾਈ ਹਰਮੇਲ ਸਿੰਘ।
ਮਜੀਠੀਆ।
ਗਰਮ ਗਰਮ ਆ ਗਈ ਦੇਗ ਬਾਬਿਓ, ਆਜੋ ਪ੍ਰਸ਼ਾਦ ਲਈਏ। ਆ ਚੁੱਕੇ ਨੇ ਲਾੜੀ ਬਾਬਾ।
ਤਿਆਰ, ਲੰਗਰ ਹੋ ਚੁੱਕਾ ਤਿਆਰ। ਤੇ
ਛੋਲੂਆ ਪਨੀਰ ਬਣਿਆ ਬਾਬੇ, ਛੋਲੂਆ ਪਨੀਰ, ਆਏ ਹਾਏ ਹਾਏ ਹਾਏ। ਦੇਖੋ ਜੀ, ਕੜਛੀ ਮਾਰਦੀ ਬਾਬੇ, ਦੇਖੋ ਛੋਲੂਆ ਪਨੀਰ।
ਰੈਡੀ ਸੇਵਾਦਾਰ ਸਾਰੇ ਕਰੀ ਜੀ ਫੁੱਲ। ਇਹ ਸੇਵਾਦਾਰ ਸਾਡੇ। ਪ੍ਰਮੋਸ਼ਨ ਕਰਦਾ ਤੇਰੀ। ਹਾਂ, ਫਿਰ ਮੈਨੂੰ ਸਾਦਾ ਨਾ ਮੇਰੀ ਦੁਕਾਨ ਦੀ ਉਹ ਕਰਦਾ ਐਡ ਫਿਰ।
ਇਹਨੇ ਸੰਭੂ ਫੰਡ ਤੇ ਵੀ
ਸਤਿ ਸ੍ਰੀ ਅਕਾਲ। ਸਾਡੇ ਜੀ ਗ੍ਰੰਥੀ ਸਾਹਿਬ ਦਾ ਸਨਮਾਨ ਕਰਦੇ ਹੋਏ। ਸਤਿ ਸ੍ਰੀ ਅਕਾਲ।
ਕੈਮਰਾ ਖਰਾਬ ਲਾਈਵ ਖਿੱਚੀ ਜਾਂਦਾ।
ਲੈ ਬਾਬੇ ਬਰਤਨਾਂ ਦੀ ਸੇਵਾ, ਬਰਤਨਾਂ ਦੀ ਸੇਵਾ, ਭਾਂਡੇ ਮਾਂਜੀ ਜਾਂਦੇ ਨੌਜਵਾਨ ਆਪਣੇ ਵੀਰ ਗੱਭਰੂ ਦੇਖੋ ਜੀ।
ਸੇਵਾਦਾਰ ਜੀ ਭਾਂਡੇ ਤੇ ਡਿਊਟੀ ਸਾਡੇ ਜੀ ਪਿੰਡ ਦੇ ਨੌਜਵਾਨਾਂ ਦੀ।
ਪ੍ਰਸ਼ਾਦਾ ਚੱਲ ਚੁੱਕਿਆ ਜੀ, ਲੰਗਰ ਤਿਆਰ ਆ ਪੂਰਾ
ਰਵਿਦਾਸ ਮੰਦਰ ਪੈਂਚਰ ਜੀ, ਆਹ ਮੁੰਡੇ ਦਾ ਨਾਂ ਪੈਂਚਰ ਹੈ ਜੀ।
ਤੇ ਭਾਂਡੇ ਆਈ ਜਾਂਦੇ ਨੇ ਉਧਰ, ਧੋਈ ਜਾਂਦੇ ਨੇ ਸੇਵਾਦਾਰ। ਲੰਗਰ ਛਕਾਉਂਦੇ ਹੋਏ ਨੌਜਵਾਨ ਪੀਏ ਖੜੇ ਹੋਏ ਆਪਣੇ ਵਿਚਕਾਰ ਜਸਵਿੰਦਰ ਸਿੰਘ ਭੂਤ ਤੇ ਹੈਪੀ ਹੋਰ ਸਾਰੇ ਭਰਾ। ਹੈਪੀ ਵਿਚਾਰਾ ਸੇਵਾ ਕਰਦਾ ਹੋਇਆ ਦੇਖੋ ਜੀ, ਖੀਰ ਦੀ ਸੇਵਾ ਨਿਭਾਉਂਦੇ ਹੋਏ ਹੈਪੀ ਸਿੰਘ।
ਇੱਧਰ।
ਤੂੰ ਮੇਰਾ ਥਾਲ ਨਾ ਉਹ ਕਰਦੀ। ਬਸ ਥਾਲ ਭਰਿਆ ਹੋਇਆ। ਬਸ ਬਸ ਬਸ, ਠੀਕ ਆ, ਮੈਂ ਤਾਂ ਆਪ ਹੀ ਲਵਾਈ ਹੈ।
ਜਾਨਵਰ ਦੇਖੋ ਜੀ ਕਿਵੇਂ ਖਾ ਕੇ ਮਸਰਿਆ ਹੋਇਆ, ਖਾਸੇ ਦਿਨਾਂ ਦਾ ਭੁੱਖਾ ਜਾਨਵਰ ਹੈ ਜੀ।
ਮੰਗ ਲਿਆ।
ਪੀਟੀ ਨੂੰ ਬਾਅਦ ਹੈਪੀ ਪੀਟੀ ਨੂੰ।
ਬਲੌਗ ਸਾਂਝਾ ਕਰਤਾ ਜੀ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ ਪਲੀਜ਼। Noti lalluana.